ਸਾਡੀ ਬਦਲੀ ਨਹੀਂ ਹੋਣ ਦਾਂਗੇ।
ਗੁਰਦਾਸਪੁਰ ਦੇ ਬਲਾਕ ਕਲਾਨੌਰ ਦੇ ਪਿੰਡ ਭੰਡਾਲ 'ਚ ਸਰਕਾਰੀ ਸਕੂਲ ਦੇ ਵਿਦਿਆਰਥੀਆਂ ਵੱਲੋਂ ਸਕੂਲ ਬੰਦ ਕਰ ਸਕੂਲ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ। ਵਿਦਿਆਰਥੀਆਂ ਨੇ ਮੰਗ ਕੀਤੀ ਕਿ ਸਕੂਲ ਦੇ ਪ੍ਰਿੰਸੀਪਲ ਦੀ ਸਿੱਖਿਆ ਵਿਭਾਗ ਦੁਆਰਾ ਕੀਤੀ ਗਈ ਬਦਲੀ ਨੂੰ ਰੱਦ ਕੀਤਾ ਜਾਵੇ। ਵਿਦਿਆਰਥੀਆਂ ਨੇ ਬਦਲੀ ਨੂੰ ਲੈ ਕੇ ਪ੍ਰਿੰਸੀਪਲ ਦੇ ਹੱਕ 'ਚ ਖੜੇ ਹੋ ਕੇ ਸਕੂਲ ਦੇ ਗੇਟ ਨੂੰ ਬੰਦ ਕਰ ਸਕੂਲ ਦੇ ਬਾਹਰ ਸੜਕ ਜਾਮ ਕੀਤਾ। ਵਿਦਿਆਰਥੀਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਸਕੂਲ ਦੇ ਪ੍ਰਿੰਸੀਪਲ ਰਣਜੀਤ ਸਿੰਘ ਦੀ ਬਦਲੀ ਨੂੰ ਰੋਕਿਆ ਜਾਵੇ। ਉਹਨਾਂ ਕਿਹਾ ਕਿ ਪ੍ਰਿੰਸੀਪਲ ਨੇ ਸਕੂਲ ਨੂੰ ਆਪਣੀ ਨਿਗਰਾਨੀ 'ਚ ਇੱਕ ਵਧੀਆ ਮੁਕਾਮ ਤੇ ਪਹੁੰਚਾਇਆ ਹੈ।
ਤੇ ਸਾਡੇ ਸਰ ਦੀ ਬਦਲੀ ਹੋ ਚੁੱਕੀ ਹੈ, ਜੋ ਕਿ ਅਸੀਂ ਚਾਹੁੰਦੇ ਹਾਂ ਕਿ ਨਾ ਹੋਵੇ, ਇਸ ਕਰਕੇ ਇਹ ਧਰਨਾ ਲਾਇਆ ਗਿਆ ਆ। ਉਹਨਾਂ ਨੇ ਸਕੂਲ ਦਾ ਸਿਸਟਮ ਵੀ ਬਹੁਤ ਵਧੀਆ, ਡਿਸਿਪਲਿਨ ਪੜ੍ਹਾਈ ਦਾ ਬਹੁਤ ਵਧੀਆ, ਸਕੂਲ ਦਾ ਉਹਨਾਂ ਨੇ ਬਹੁਤ ਸੋਹਣਾ ਕੀਤਾ ਹੋਇਆ ਵਾ। ਇਸ ਕਰਕੇ ਹੀ ਚਾਹੁੰਦੇ ਕਿ ਸਾਡੇ ਸਰ ਦੀ ਬਦਲੀ ਨਾ ਹੋਵੇ, ਇਸ ਕਰਕੇ ਇਹ ਹੀ ਧਰਨਾ ਲਾਇਆ ਹੋਇਆ ਆ।
ਸਾਡੇ ਰਣਜੀਤ ਸਰ ਦੀ ਬਦਲੀ ਹੋਈ ਆ, ਉਹ ਨਹੀਂ ਹੋਣੀ ਚਾਹੀਦੀ, ਤੇ ਜੇ ਬਦਲੀ ਹੋ ਸਾਡੇ ਸਕੂਲ ਵਿੱਚ ਨਾ ਹੋਈ ਤੇ ਇਸ ਕਰਕੇ ਸਾਡਾ ਧਰਨਾ ਜਾਰੀ ਰਹੇਗਾ।
ਕੀ ਮੰਗ ਕਰਦੇ ਹੋ ਤੁਸੀਂ?
ਕਿ ਸਾਡੇ ਸਕੂਲ ਦੀ ਸਰ ਦੀ ਬਦਲੀ ਨਾ ਹੋਏ, ਸਾਰਾ ਸਕੂਲ ਆਉਣ।
ਰਣਜੀਤ ਸਰ ਦੀ ਬਦਲੀ ਹੋਈ ਹੈ, ਇਸ ਕਰਕੇ ਅਸੀਂ ਧਰਨਾ ਦੇਣ ਡਏ ਹਾਂ ਕਿ ਰਣਜੀਤ ਸਰ ਦੀ ਬਦਲੀ ਨਾ ਹੋਵੇ।
ਜਦ ਸਕੂਲ ਦੇ ਪ੍ਰਿੰਸੀਪਲ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਦੋ ਹਜ਼ਾਰ ਛੇ ਤੋਂ ਬਤੌਰ ਪ੍ਰਿੰਸੀਪਲ ਇਸ ਸਕੂਲ 'ਚ ਕੰਮ ਕਰ ਰਹੇ ਹਨ। ਦੱਸ ਦਈਏ ਕਿ ਇਸ ਪ੍ਰਦਰਸ਼ਨ 'ਚ ਵਿਦਿਆਰਥੀਆਂ ਦੇ ਨਾਲ ਪਿੰਡ ਵਾਸੀ ਵੀ ਪ੍ਰਿੰਸੀਪਲ ਦੇ ਹੱਕ 'ਚ ਖੜੇ ਦਿਖਾਈ ਦਿੱਤੇ। ਉੱਥੇ ਹੀ ਤਹਿਸੀਲਦਾਰ ਦਾ ਕਹਿਣਾ ਹੈ ਕਿ ਵਿਦਿਆਰਥੀਆਂ ਨੂੰ ਇਸ ਸਿਆਸਤ 'ਚ ਨਹੀਂ ਪੈਣਾ ਚਾਹੀਦਾ।
ਦੋ ਹਜ਼ਾਰ ਛੇ ਤੋਂ ਮੈਂ ਬਤੌਰ ਇੰਚਾਰਜ ਪ੍ਰਿੰਸੀਪਲ ਕੰਮ ਕਰ ਰਿਹਾ। ਮੇਰੇ ਕਾਰਜਕਾਲ ਦੌਰਾਨ ਸਕੂਲ ਦਾ ਵਧੀਆ ਡਿਸਪਲਿਨ ਰਿਹਾ, ਸਕੂਲ ਦੇ ਬੱਚਿਆਂ ਦੀ ਗਿਣਤੀ ਵਧੀਆ ਰਹੀ ਆ, ਸਕੂਲ ਦੀਆਂ ਬਿਲਡਿੰਗਾਂ ਬਹੁਤ ਵਧੀਆ ਬਣੀਆਂ ਨੇ। ਸਕੂਲ ਦੇ ਬੱਚੇ ਜਿਹੜੇ ਸਾ ਹਰ ਸਾਲ ਹੈਂਡਬਾਲ ਲੜਕੀਆਂ ਦੀ ਟੀਮ ਜਿਹੜੀ ਸਾਡੀ ਜ਼ਿਲ੍ਹੇ 'ਚੋਂ ਫਸਟ ਆਉਂਦੀ ਆ, ਪੰਜ ਛੇ ਅੱਠ ਲੜਕੀਆਂ ਹਰ ਸਾਲ ਪੰਜਾਬ ਦੇ ਸਰਟੀਫਿਕੇਟ ਲੈ ਕੇ ਆਉਂਦੀਆਂ ਨੇ। ਇਸੇ ਕਾਰਨ ਕਰਕੇ ਹੀ ਇਹ ਲੋਕ ਜਿਹੜੇ ਨੇ ਮੇਰਾ ਸਤਿਕਾਰ ਕਰਦੇ ਨੇ ਤੇ ਬੱਚੇ ਵੀ ਮੇਰਾ ਸਤਿਕਾਰ ਕਰਦੇ ਨੇ। ਬੱਚੇ ਨੂੰ ਚਾਹੁੰਦੇ ਨੇ ਕਿ ਰਣਜੀਤ ਸਿੰਘ ਜਿਹੜਾ ਉਹਦੀ ਬਦਲੀ ਨਾ ਹੋਵੇ। ਮੇਰੀ ਬਦਲੀ ਜਿਹੜੀ ਆ, ਮੈਂ ਬਦਲੀ ਲਈ ਅਪਲਾਈ ਨਹੀਂ ਕੀਤਾ, ਮੇਰੀ ਬਦਲੀ ਜਿਹੜੀ ਆ ਮਹਿਕਮੇ ਨੇ ਪਤਾ ਨਹੀਂ ਕਿਉਂ ਕਰਤੀ ਆ, ਤੇ ਉਹ ਇਸੇ ਕਰਕੇ ਇਹ ਪਿੰਡ ਵਾਲੇ ਤੇ ਬੱਚੇ ਜਿਹੜੇ ਨੇ ਚਾਹੁੰਦੇ ਵੀ ਰਣਜੀਤ ਸਿੰਘ ਨਾ ਜਾਵੇ। ਮੇਰਾ ਬ੍ਰਦਰ ਜਿਹੜਾ ਵਾ ਸ਼੍ਰੋਮਣੀ ਅਕਾਲੀ ਦਲ ਦਾ ਸਰਕਲ ਪ੍ਰਧਾਨ ਹੈ, ਤੇ ਸ਼ਾਇਦ ਉਹਦੇ ਕਰਕੇ ਕਿਸੇ ਨੇ ਰੰਜਿਸ਼ ਦੇ ਨਾਲ ਹੀ ਬਦਲੀ ਕੀਤੀ ਆ। ਉੱਦਾਂ ਦੇ ਕੋਈ ਮੇਰੀ ਬਦਲੀ ਵਾਲੀ ਪਿੰਡ ਵੱਲੋਂ ਤੇ ਕੋਈ ਸ਼ਿਕਾਇਤ ਨਹੀਂ ਵੀ ਰਣਜੀਤ ਸਿੰਘ ਦੀ ਬਦਲੀ ਕੀਤੀ ਜਾਵੇ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਮੇਰਾ ਕੰਮਕਾਰ ਵੇਖ ਕੇ, ਲੋਕਾਂ ਦੀ ਆਵਾਜ਼ ਵੇਖ ਕੇ, ਤੇ ਮੈਂ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਕੀਤਾ ਕਰਦਾ ਕਿ ਮੇਰੀ ਬਦਲੀ ਜਿਹੜੀ ਆ ਰੱਦ ਕਰ ਦਿੱਤੀ ਜਾਵੇ, ਮੈਨੂੰ ਸੀਨੀਅਰ ਸੈਕੰਡਰੀ ਸਕੂਲ ਭੰਡਾਲ ਵਿਖੇ ਹੀ ਰਹਿਣ ਦਿੱਤਾ ਜਾਵੇ।
ਦੇਖੋ, ਪ੍ਰੋਟੈਸਟ ਕਰਨਾ ਇੱਕ ਆਪਣੀ ਜਗ੍ਹਾ ਹੈ ਤੇ ਸੜਕ ਦੀ ਆਵਾਜਾਈ ਤੇ ਬੱਚਿਆਂ ਨੂੰ ਬਾਹਰ ਬਿਠਾਉਣਾ ਇੱਕ ਬਿਲਕੁਲ ਹੀ ਗੈਰ ਕਾਨੂੰਨੀ ਹੈ।
Spokesman ਟੀਵੀ ਲਈ ਗੁਰਦਾਸਪੁਰ ਤੋਂ ਹਿੰਮਤ ਨੰਦਾ ਦੀ ਰਿਪੋਰਟ।